ਸਵਾਗਤ ਆ ਸਾਡੇ ਸੰਗਰਾਮੀ ਕਲਾ ਕੇਂਦਰ ਦੇ ਚੈਨਲ ਤੇ ਤੁਹਾਡਾ। ਤੇ ਅੱਜ ਤੁਸੀਂ ਐਸੇ ਨੌਜਵਾਨਾਂ ਦੇ ਘਰਾਂ ਦੇ ਵਿੱਚ ਆਏ ਹੋ, ਤੁਸੀਂ ਵਧੀਆ ਇਹਨਾਂ ਨਾਲ ਗੱਲਬਾਤ ਕੀਤੀ ਆ। ਕਾਂਗਰਸ ਦਾ ਜਿਹੜਾ ਹੁਣ ਅਗਲਾ ਪਲਾਨ ਹੋਊ, ਕਿਹੜਾ ਕਿਹੜਾ ਹੋਊਗਾ? ਲੋਕ ਬਹੁਤ ਦੁਖੀ ਨੇ ਹੁਣ ਇਸ ਤੋਂ ਪਹਿਲਾਂ।
ਦੇਖੋ, ਗੱਲ ਇਹ ਹੈ ਜੀ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਮੀਂਹ ਪੈਂਦੇ 'ਚ ਤੁਸੀਂ ਕੰਮ ਛੱਡ ਕੇ ਆਏ ਹੋ। ਤੁਹਾਡਾ ਤੇ ਤੁਹਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਦੂਜੀ ਗੱਲ ਇਹ ਹੈ ਜੀ ਕਿ ਅੰਮ੍ਰਿਤਪਾਲ ਜੀ, ਇਹਨਾਂ ਦੇ ਸਾਰੇ ਸਾਥੀਆਂ ਨੇ, ਮੇਰੀਆਂ ਭੈਣਾਂ ਨੇ, ਮਾਵਾਂ ਨੇ ਆਪਦਾ ਕੰਮ ਛੱਡ ਕੇ, ਰੋਟੀ ਦਾ ਕੰਮ, ਬਜ਼ੁਰਗਾਂ ਨੇ ਆਪਦੇ ਕਾਰੋਬਾਰ ਛੱਡ ਕੇ ਸਮਾਂ ਕੱਢ ਕੇ ਇੱਥੇ ਆਏ ਨੇ। ਸੋ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਆ ਕੇ ਸਭ ਤੋਂ ਵੱਡੀ ਤਕਲੀਫ ਮਨ ਨੂੰ ਇਹ ਲੱਗੀ ਹੈ ਕਿ ਇੱਥੇ ਪਾਣੀ ਦੇ ਵਿੱਚ ਸ਼ੋਰਾ ਆਉਂਦਾ ਹੈ। ਹਾਂ ਜੀ। ਆਹ ਟਿੱਬੀ ਏਰੀਏ ਦੇ ਵਿੱਚ, ਟਿੱਬੀ ਏਰੀਏ ਦੇ ਵਿੱਚ ਪਾਣੀ ਦੇ ਵਿੱਚ ਸ਼ੋਰਾ ਆਉਂਦਾ ਹੈ, ਨਾਲੀਆਂ ਦਾ ਬੁਰਾ ਹਾਲ ਹੈ। ਅੱਛਾ, ਆਹ ਪਾਣੀ ਖੜਾ ਹੈ ਗੰਦਾ, ਐਡਾ ਐਡਾ ਉੱਤੇ ਡੇਂਗੂ ਫਿਰਦਾ ਹੈ। ਠੀਕ ਹੈ, ਮੈਂ ਬੇਨਤੀ ਕਰਨੀ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਜਿਸ ਤਰ੍ਹਾਂ ਅਸੀਂ ਸਾਰੇ, ਜਿਸ ਤਰ੍ਹਾਂ ਲੀਡਰ ਸਹੂਲਤਾਂ ਮਾਣਨੀਆਂ ਚਾਹੁੰਦੇ ਨੇ, ਉਸੇ ਤਰ੍ਹਾਂ ਜਿਹੜੇ ਸਾਡੇ ਮਤਦਾਤਾ ਨੇ, ਜਿਹੜੇ ਸਾਡੇ ਵੋਟਰ ਨੇ, ਇਹ ਵੀ ਸਹੂਲਤਾਂ ਮਾਣਨੀਆਂ ਚਾਹੁੰਦੇ ਨੇ। ਜਿਹੜੇ ਸਾਨੂੰ ਲੀਡਰ ਬਣਾਉਂਦੇ ਨੇ, ਜਿਹੜੇ ਵਿਧਾਨ ਸਭਾ 'ਚ ਭੇਜਦੇ ਨੇ, ਜਿਹੜੇ ਪਾਰਲੀਮੈਂਟ 'ਚ ਭੇਜਦੇ ਨੇ, ਇਹਨਾਂ ਲੋਕਾਂ ਨੂੰ ਵੀ ਤਾਂ ਸਹੂਲਤਾਂ ਦਿੱਤੀਆਂ ਜਾਣ। ਜਦੋਂ ਅਸੀਂ ਦਿੱਲੀਆਂ ਦੇ ਵਿੱਚ, ਚੰਡੀਗੜ੍ਹਾਂ ਦੇ ਵਿੱਚ ਜਾ ਕੇ ਸਾਨੂੰ ਕੋਠੀਆਂ ਵਾਲੇ, ਸਾਡੇ ਲੀਡਰਾਂ ਨੂੰ ਕੋਠੀਆਂ ਵਾਲੇ ਤੁਸੀਂ ਕਰਦੇ ਹੋ, ਪਰ ਤੁਹਾਡਾ ਵੀ ਤਾਂ ਖਿਆਲ ਰੱਖਣਾ ਲੀਡਰ ਸਾਹਿਬਾਨਾਂ ਦਾ ਫਰਜ਼ ਬਣਦਾ ਹੈ। ਅੱਜ ਆ ਕੇ ਇੱਥੇ ਮਨ ਇੰਨਾ ਦੁਖੀ ਤੇ ਖਰਾਬ ਹੋਇਆ ਹੈ ਕਿ ਇੰਨਾ ਮਾਹੌਲ ਖਰਾਬ ਹੈ, ਨਾਲੀਆਂ ਭਰੀਆਂ ਪਈਆਂ ਨੇ, ਉੱਤੇ ਐਡਾ ਐਡਾ ਮੱਛਰ ਫਿਰਦਾ ਹੈ ਔਰ ਗੰਦਾ ਪਾਣੀ ਹੈ, ਹਰ ਪਾਸੇ ਬਦਬੂ ਆਉਂਦੀ ਹੈ।
ਗਲੀ ਵੀ ਨਹੀਂ ਕੋਈ ਬਣੀ ਹੋਈ।
ਕੋਈ ਗਲੀ ਨਹੀਂ, ਸਭ ਕੱਚੀਆਂ ਨੇ। ਪਰ ਦੁੱਖ ਤਕਲੀਫ ਇਸ ਗੱਲ ਦੀ ਹੈ ਕਿ ਇਸ ਏਰੀਏ 'ਚ ਆ ਕੇ ਮੈਂ ਇਹ ਨਹੀਂ ਸੋਚਿਆ ਸੀਗਾ ਕਿ ਇਹ ਹਾਲਾਤ ਇਸ ਏਰੀਏ ਦੇ ਹੋਣਗੇ। ਸੋ ਮੈਂ ਇੱਕੋ ਗੱਲ ਦਾ ਤੁਹਾਨੂੰ ਯਕੀਨ ਦਿਵਾਉਣਾ, ਮੇਰੀਆਂ ਭੈਣਾਂ ਨੂੰ, ਮੇਰੇ ਭਰਾਵਾਂ ਨੂੰ, ਮੇਰੇ ਬਜ਼ੁਰਗਾਂ ਨੂੰ, ਤੁਹਾਡੇ ਹਰ ਸੰਘਰਸ਼ ਦਾ ਸਾਥੀ ਬਣ ਕੇ ਰਹੂੰਗਾ। ਧਰਨਾ ਲਾਉਣਾ ਹੈ, ਰੈਲੀ ਕਰਨੀ ਹੈ, ਠੀਕ ਹੈ, ਮੁਜ਼ਾਹਰਾ ਕਰਨਾ ਹੈ ਔਰ ਸਰਕਾਰ ਦੀਆਂ ਕੰਨਾਂ ਤੱਕ ਆਵਾਜ਼ ਪਹੁੰਚਾਉਣੀ ਹੈ, ਤੁਹਾਡੇ ਮੂਹਰੇ ਖੜੂੰਗਾ, ਤੁਹਾਡੇ ਅੱਗੇ ਹੋ ਕੇ ਤੁਹਾਡੇ ਹੱਕਾਂ ਦੀ ਲੜਾਈ ਲੜੂੰਗਾ। ਦੂਜੀ ਗੱਲ, ਪਰਮਾਤਮਾ ਕਿਰਪਾ ਕਰੇ, ਰਹਿ ਗਿਆ 1.5 ਸਾਲ ਦਾ ਸਮਾਂ, ਸਵਾ ਸਾਲ ਦਾ, ਜਦੋਂ ਰੱਬ ਨੇ ਮਿਹਰ ਕੀਤੀ, ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਝੰਡਾ ਝੂਲੂਗਾ, ਤਾਂ ਤੁਹਾਡੇ ਘਰੇ ਵਿਕਾਸ ਹੋਊਗਾ। ਇਸ ਗੱਲ ਦੇ ਗਵਾਹ ਤੁਹਾਡੀ ਕਲੋਨੀ ਦੇ, ਤੁਹਾਡੇ ਐਸ ਏਰੀਏ ਦੇ ਮੁੰਡੇ ਨੇ, ਜਿਹੜੇ ਮੇਰੇ ਨਾਲ ਵਰਤਦੇ ਨੇ ਔਰ ਜਿਹੜੇ ਮੇਰੇ ਛੋਟੇ ਭਰਾਵਾਂ ਵਾਂਗੂ ਮੇਰੇ ਨਾਲ ਰਹਿੰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਕਿਹੋ ਜਿਹਾ। ਸੋ ਮੈਂ ਤੁਹਾਨੂੰ ਇਹ ਯਕੀਨ ਦਵਾ ਕੇ ਚੱਲਿਆ ਕਿ ਜੇ ਸੰਘਰਸ਼ ਨਾਲ ਕਰਾਉਣਾ ਪਏਗਾ ਤਾਂ ਸੰਘਰਸ਼ ਨਾਲ ਕਰਾਵਾਂਗੇ, ਨਹੀਂ ਤਾਂ ਫਿਰ ਸਵਾ ਸਾਲ ਦੇ ਵਿੱਚ ਵਿੱਚ ਜਦੋਂ ਰੱਬ ਕਿਰਪਾ ਕਰੂ, 1.5 ਸਾਲ ਨੂੰ ਸਾਡੀ ਸਰਕਾਰ ਬਣਨੀ ਹੈ, ਆਪਣੀ ਸਾਰਿਆਂ ਦੀ ਕਾਂਗਰਸ ਪਾਰਟੀ ਦੀ ਸਰਕਾਰ ਬਣਨੀ ਹੈ ਔਰ ਤੁਹਾਡਾ ਵਿਕਾਸ ਹੈ ਜਿਹੜਾ ਪਹਿਲ ਦੇ ਆਧਾਰ ਤੇ ਹੋਊਗਾ। ਇਹ ਤੁਹਾਨੂੰ ਮੈਂ ਵਾਅਦਾ ਕਰਕੇ ਚੱਲਿਆ ਔਰ ਮੇਰੀ ਇਹ ਰਿਕਾਰਡਿੰਗ ਸਾਂਭ ਕੇ ਰੱਖਿਓ।
ਮੇਰੀ ਇਹ ਰਿਕਾਰਡਿੰਗ ਸਾਂਭ ਕੇ ਰੱਖਿਓ। ਤੁਹਾਡੇ ਨਾਲ ਬਚਨ ਕਰਕੇ ਚੱਲਿਆ, ਤੁਹਾਡੇ ਨਾਲ ਜ਼ੁਬਾਨ ਕਰਕੇ ਚੱਲਿਆ। ਇਸ ਗੱਲ ਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਰਾਜਾ ਜੀ, ਮੈਂ ਇੱਕ ਸਵਾਲ ਕੀਤਾ ਸੀ ਤੁਹਾਨੂੰ ਵੀ ਆਉਣ ਵਾਲੀ ਜਿਹੜੀ ਆਪਣੀ ਕਾਂਗਰਸ ਪਾਰਟੀ ਆ, ਵੀ ਆ ਸਰਕਾਰਾਂ ਵਾਂਗੂ ਖੱਜਲ ਖੁਆਰ ਤਾਂ ਨਹੀਂ ਕਰਨਗੇ ਲੋਕਾਂ ਨੂੰ?
ਦੇਖੋ ਜੀ, ਪਿੱਛੇ ਕਾਂਗਰਸ ਸਰਕਾਰਾਂ ਬਣੀਆਂ। ਕਾਂਗਰਸ ਸਰਕਾਰਾਂ ਉਹ ਨੇ ਜਿਨ੍ਹਾਂ ਨੇ ਪੀਜੀਆਈ ਦਿੱਤੇ, ਜਿਨ੍ਹਾਂ ਨੇ ਚੰਡੀਗੜ੍ਹ ਵਰਗੇ ਸ਼ਹਿਰ ਬਣਾਏ, ਜਿਨ੍ਹਾਂ ਨੇ ਨੰਗਲ ਵਰਗੇ ਡੈਮ ਬਣਾਏ। ਮੇਰੀ ਗੱਲ ਸੁਣ ਲਓ, ਚੰਡੀਗੜ੍ਹ ਵਰਗੇ ਜਿਨ੍ਹਾਂ ਨੇ ਵੱਡੀਆਂ ਡਿਵੈਲਪਮੈਂਟਾਂ ਕੀਤੀਆਂ, ਜਿਨ੍ਹਾਂ ਨੇ ਵਿਕਾਸ ਕੀਤੇ, ਜਿਨ੍ਹਾਂ ਨੇ ਐਡੇ ਵੱਡੀਆਂ ਰੋਡਾਂ ਬਣਾਈਆਂ, ਮੇਰੀ ਗੱਲ, ਖੇਤਾਂ ਤੱਕ ਪਾਣੀ ਪਹੁੰਚਾਏ। ਕਾਂਗਰਸ ਪਾਰਟੀ ਦੀ ਸਰਕਾਰ ਜਦੋਂ ਵੀ ਬਣੀ ਹੈ, ਮੈਂ ਸਮਝਦਾ ਉਦੋਂ ਮਜ਼ਦੂਰ ਵੀ, ਵਪਾਰੀ ਵੀ ਔਰ ਕਿਸਾਨ ਵੀ, ਹਰ ਤਬਕਾ ਬਾਗੋ ਬਾਗ ਰਿਹਾ ਹੈ। ਕਦੇ ਕਾਂਗਰਸ ਪਾਰਟੀ ਦੀ ਸਰਕਾਰ ਦੇ ਵਿੱਚ ਮੈਂ ਕਦੇ ਐਦਾਂ ਦੇ ਉਲਾਂਭੇ ਨਹੀਂ ਵੇਖੇ ਸੀਗੇ ਜਿਸ ਤਰ੍ਹਾਂ ਦੇ ਅੱਜ ਮਿਲ ਰਹੇ ਨੇ। ਸੋ ਮੈਂ ਇਹੀ ਗੱਲ ਦਾ ਤੁਹਾਨੂੰ ਵਿਸ਼ਵਾਸ ਦਿਵਾਉਣਾ।
ਮਨਰੇਗਾ ਜਿਹੜਾ ਐਕਟ ਹੈ, ਮਨਰੇਗਾ ਐਕਟ ਵੀ ਮੇਰਾ ਖਿਆਲ ਹੈ ਵੀ ਕਾਂਗਰਸ ਸਰਕਾਰ ਵੇਲੇ।
ਮਨਰੇਗਾ ਸਾਹਿਬ ਮਨਮੋਹਨ ਸਿੰਘ ਜੀ ਤੇ ਰਾਹੁਲ ਗਾਂਧੀ ਜੀ ਹੋਰਾਂ ਦੀ ਦੂਰ ਅੰਦੇਸ਼ੀ ਦਾ ਇੱਕ ਫੈਸਲਾ ਸੀ, ਜਿਹਦੇ ਕਰਕੇ ਸਾਡੇ ਅੱਜ ਭੈਣਾਂ ਭਰਾਵਾਂ ਨੂੰ ਪਿੰਡਾਂ ਦੇ ਵਿੱਚ 100 ਦਿਨ ਦਾ ਰੁਜ਼ਗਾਰ ਮਿਲ ਰਿਹਾ ਹੈ। ਉਹਦੇ ਵਿੱਚ ਕੁਤਾਹੀਆਂ, ਜਦੋਂ ਲੋਕਲ ਸਰਕਾਰਾਂ ਬਣ ਜਾਂਦੀਆਂ ਨੇ, ਉਹਦੇ ਵਿੱਚ ਕੁਤਾਹੀਆਂ ਹੋ ਜਾਂਦੀਆਂ ਨੇ, ਸਰਕਾਰਾਂ ਦਖਲਅੰਦਾਜ਼ੀ ਕਰਨ ਲੱਗ ਜਾਂਦੀਆਂ ਨੇ, ਕਈ ਵਾਰ ਕੁਝ ਹੋਰ ਲੋਕ ਦਖਲਅੰਦਾਜ਼ੀ ਕਰਨ ਲੱਗ ਜਾਂਦੇ ਨੇ, ਜਿਹਦੇ ਕਰਕੇ ਉਹਦੇ ਵਿੱਚ ਮਾੜਾ ਮੋਟਾ ਉਲਾਂਭੇ ਨੇ ਜਿਹੜੇ ਉਹ ਵੀ ਆਉਂਦੇ ਨੇ। ਸੋ ਉਹ ਵੀ ਉਲਾਂਭੇ ਦੂਰ ਕੀਤੇ ਜਾਣਗੇ।
ਰਾਜਾ ਜੀ, ਇਹ ਨਾ ਮੈਂ ਦੁਬਾਰੇ ਤੁਹਾਨੂੰ ਰੋਕ ਕੇ ਗੱਲ ਕਰਦਾ, ਜਿਹੜਾ 100 ਦਿਨ ਦੀ ਗੱਲ ਹੈ, 100 ਦਿਨ ਅਜੇ ਤੱਕ ਰੁਜ਼ਗਾਰ ਮਿਲੇ ਹੀ ਨਹੀਂ ਕਿਸੇ ਨੂੰ। ਮਿਲੇ ਹੀ ਨਹੀਂ, ਗੱਲਾਂ 'ਚ ਹੈ ਸਾਰਾ ਕੁਝ।
ਦੇਖੋ, ਗੱਲ ਲਾਗੂ ਕਰਨ ਤੇ ਹੈ ਜੀ। ਸਾਡੀਆਂ ਜਿੱਥੇ ਪੰਚਾਇਤਾਂ, ਜਿੱਥੇ ਸਾਡੇ ਮੈਂ ਜਿਹੜੇ ਸਰਪੰਚ ਦੇਖੇ, ਜਿਹੜੇ ਕਾਬਲ ਸਰਪੰਚ ਮੈਂ ਦੇਖੇ, ਉਹਨਾਂ ਲੋਕਾਂ ਨੇ 100 ਦਿਨ ਦਾ ਰੁਜ਼ਗਾਰ ਦਿੱਤਾ ਹੈ ਪਰਿਵਾਰਾਂ ਨੂੰ। ਠੀਕ ਹੈ, ਮੇਰੀ ਗੱਲ ਸੁਣ ਲਓ, ਮੇਰਾ ਪਿੰਡ ਬੀਰ ਕਲਾਂ ਹੈ, ਮੇਰੇ ਪਿੰਡ ਬੀਰ ਕਲਾਂ ਦਾ ਰਿਕਾਰਡ ਚੈੱਕ ਕਰ ਲਓ, ਮਨਰੇਗਾ ਵਾਲਿਆਂ ਨੂੰ ਪੁੱਛ ਲਓ, ਪਿਛਲੇ 5 ਸਾਲ ਕਦੇ ਮਨਰੇਗਾ ਬੰਦ ਹੋਈ ਹੋਵੇ? ਜੇ ਕਦੇ ਪੈਸੇ ਨਹੀਂ ਹੁੰਦੇ ਸੀ ਤਾਂ ਵੀ ਮਨਰੇਗਾ ਚੱਲਦੀ ਰਹਿੰਦੀ ਸੀ। ਕੋਈ ਗੱਲ ਨਹੀਂ, ਜਦੋਂ ਪੈਸੇ ਆ ਜਾਣਗੇ ਉਦੋਂ ਐਡਜਸਟਮੈਂਟਾਂ ਕਰਾਂਗੇ, ਤੇ ਪੰਚਾਇਤੀ ਤੌਰ ਤੇ ਆਪਣੇ ਤੌਰ ਤੇ ਵੀ ਫੈਸਲੇ ਲੈਂਦੇ ਸੀ। ਸੋ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਵੀ ਤੁਸੀਂ ਕਿੰਨਾ ਕੁ ਬੰਦੇ ਦੀ ਬਾਂਹ ਫੜਦੇ ਹੋ।
ਠੀਕ ਹੈ ਜੀ, ਬਹੁਤ ਵਧੀਆ ਗੱਲਬਾਤ ਹੋਈ ਤੁਹਾਡੇ ਨਾਲ।
Thank you.
ਤੇ ਸਮਾਂ ਦਿੱਤਾ, ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਦੋਸਤੋ।
Thank you.